ਸਾਡੀ ਪਾਣੀ ਦੀ ਔਕਾਤ ਨਹੀਂ ਸੀ, ਯਿਸ਼ੂ ਨੇ ਸਾਨੂੰ ਆਲ ਸੀਜ਼ਨ ਦੀ ਬੋਤਲ ਬਲੈਸ ਕੀਤੀ। ਬੋਲ ਹਾਲੇਲੂਇਆ।
ਕੁਝ ਲੋਕ ਸ਼ਰਾਰਤੀ ਅਨਸਰ ਜਿਹੜੇ ਮਸੀਹ ਭਾਈਚਾਰੇ ਨੂੰ ਟਾਰਗੇਟ ਕਰ ਰਹੇ ਨੇ, ਜਿਹੜੇ ਪ੍ਰਭੂ ਯਿਸ਼ੂ ਮਸੀਹ ਦਾ ਨਾਮ ਲੈ ਕੇ ਔਰ ਹਾਲੇਲੂਇਆ ਦੇ ਸ਼ਬਦ ਦੀ ਨਿਰਾਦਰੀ ਕਰ ਰਹੇ ਨੇ ਔਰ ਉਹ ਕਹਿ ਰਹੇ ਨੇ ਵੀ ਪ੍ਰਭੂ ਯਿਸ਼ੂ ਮਸੀਹ ਨੇ ਸਾਨੂੰ ਸ਼ਰਾਬ ਦੀ ਬੋਤਲ ਦੇਤੀ ਔਰ ਹੋਰ ਵੀ ਜੋ ਉਹਨਾਂ ਦੇ ਮਨ 'ਚ ਗੱਲਾਂ ਆ ਰਹੀਆਂ ਉਹ ਕਰ ਰਹੇ ਨੇ। ਔਰ ਬੰਦੇ ਅਸੀਂ ਆਇਡੈਂਟੀਫਾਈ ਵੀ ਕਰ ਲਏ ਨੇ। ਅਗਰ ਕੋਈ ਘਰ ਦੇ ਵਿੱਚ ਬੈਠ ਕੇ, ਆਪਣੀ ਘਰ ਦੇ ਵਿੱਚ ਬੈਠ ਕੇ ਵੀਡੀਓ ਬਣਾਏਗਾ ਮਸੀਹ ਭਾਈਚਾਰੇ ਦੇ ਖਿਲਾਫ ਜਾਂ ਸਾਡੇ ਵਰਸ਼ਿਪ ਜਿਹੜੇ Song ਆ ਜਾਂ ਸਾਡੇ ਭਜਨ ਆ, ਉਹਨਾਂ ਦੇ ਵਿੱਚ ਪ੍ਰਭੂ ਯਿਸ਼ੂ ਮਸੀਹ ਦਾ ਨਾਮ ਆਂਦਾ ਵਾ, ਹਾਲੇਲੂਇਆ ਸ਼ਬਦ ਦਾ ਨਾਮ ਆਂਦਾ, ਨੂੰ ਲੈ ਕੇ ਕੋਈ ਵੀ ਮਜ਼ਾਕ ਉਡਾਏਗਾ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਵਾ ਦਿੱਤੀ ਜਾਏਗੀ।
ਸਾਡੀ ਪਾਣੀ ਦੀ ਔਕਾਤ ਨਹੀਂ ਸੀ, ਯਿਸ਼ੂ ਨੇ ਸਾਨੂੰ ਆਲ ਸੀਜ਼ਨ ਦੀ ਬੋਤਲ ਬਲੈਸ ਕੀਤੀ। ਬੋਲ ਹਾਲੇਲੂਇਆ।
ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋਈ, ਜਿਸ ਵਿੱਚ ਦੋ ਵਿਅਕਤੀਆਂ ਦੇ ਵੱਲੋਂ ਪ੍ਰਭੂ ਯਿਸੂ ਮਸੀਹ ਅਤੇ ਹਾਲੇਲੂਇਆ ਸ਼ਬਦ ਦਾ ਮਜ਼ਾਕ ਉਡਾਇਆ ਗਿਆ। ਇਸ ਵੀਡੀਓ ਦੇ ਵਿੱਚ ਦੋ ਵਿਅਕਤੀ 31 ਮਾਰਚ ਨੂੰ ਸ਼ਰਾਬ ਦੀ ਬੋਤਲ ਹੱਥ ਵਿੱਚ ਲੈ ਕੇ ਬੋਲ ਰਹੇ ਸਨ ਕਿ ਪ੍ਰਭੂ ਯਿਸੂ ਮਸੀਹ ਨੇ ਸ਼ਰਾਬ ਦੀ ਬੋਤਲ ਦੇ ਨਾਲ bless ਕੀਤਾ, ਜਿਸ ਤੋਂ ਬਾਅਦ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਅੱਜ ਜਲੰਧਰ ਵਿਖੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਨੇ ਸਖਤ ਨੋਟਿਸ ਲੈਂਦਿਆਂ ਮਾਨਯੋਗ ਪੁਲਿਸ ਕਮਿਸ਼ਨਰ ਜਲੰਧਰ ਨੂੰ ਇੱਕ ਮੰਗ ਪੱਤਰ ਦਿੱਤਾ ਤੇ ਦੋਸ਼ੀਆਂ ਵਿਰੁੱਧ ਕਾਰਵਾਈ ਕਰਨ ਦੀ ਮੰਗ ਕੀਤੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਗੌਰਵ ਮਸੀਹ ਨੇ ਵਿਰੋਧੀਆਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਕਿਸੇ ਵੀ ਸ਼ਰਾਰਤੀ ਅਨਸਰ ਵੱਲੋਂ ਮਸੀਹ ਭਾਈਚਾਰੇ ਦੇ ਪ੍ਰਚਾਰ ਪ੍ਰਸਾਰ ਨੂੰ ਲੈ ਕੇ ਜਾਂ ਈਸਾਈ ਪਵਿੱਤਰ ਸ਼ਬਦ ਹਾਲੇਲੂਇਆ ਨੂੰ ਲੈ ਕੇ ਕੋਈ ਵੀ ਅਭੱਦਰ ਸ਼ਬਦਾਵਲੀ ਵਰਤੀ ਗਈ ਤਾਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਿੱਕ ਤਾਣ ਕੇ ਮਸੀਹ ਵਿਰੋਧੀਆਂ ਦਾ ਸਾਹਮਣਾ ਕਰੇਗੀ। ਇਸ ਮੌਕੇ ਉਹਨਾਂ ਨਾਲ ਵਿੱਕੀ ਗੋਲਡ, ਜਨਰਲ ਸਕੱਤਰ ਵਿਲਸਨ ਮਸੀਹ ਬਿੱਟੂ, ਪੀਟਰ ਮਸੀਹ ਬਲੰਦਪੁਰੀ, ਲਵਲੀ ਜੋਇਲ, ਐਲਬਰਟ ਮਸੀਹ ਤੇ ਕਈ ਹੋਰ ਵੀ ਹਾਜ਼ਰ ਸਨ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਮੈਂ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦਾ ਵੀ ਅੱਜ ਦਾ ਦਿਨ ਪਰਮੇਸ਼ਵਰ ਨੇ ਦਿਖਾਇਆ। ਸੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਕੁਝ ਲੋਕ ਸ਼ਰਾਰਤੀ ਅਨਸਰ ਜਿਹੜੇ ਮਸੀਹ ਭਾਈਚਾਰੇ ਨੂੰ ਟਾਰਗੇਟ ਕਰ ਰਹੇ ਨੇ, ਜਿਹੜੇ ਪ੍ਰਭੂ ਯਿਸ਼ੂ ਮਸੀਹ ਦਾ ਨਾਮ ਲੈ ਕੇ ਔਰ ਹਾਲੇਲੂਇਆ ਦੇ ਸ਼ਬਦ ਦੀ ਨਿਰਾਦਰੀ ਕਰ ਰਹੇ ਨੇ ਔਰ ਉਹ ਕਹਿ ਰਹੇ ਨੇ ਵੀ ਪ੍ਰਭੂ ਯਿਸ਼ੂ ਮਸੀਹ ਨੇ ਸਾਨੂੰ ਸ਼ਰਾਬ ਦੀ ਬੋਤਲ ਦੇਤੀ ਔਰ ਹੋਰ ਵੀ ਜੋ ਉਹਨਾਂ ਦੇ ਮਨ 'ਚ ਗੱਲਾਂ ਆ ਰਹੀਆਂ ਉਹ ਕਰ ਰਹੇ ਨੇ। ਉਹਨਾਂ ਨੂੰ ਲੈ ਕੇ ਅੱਜ ਪੂਰਾ ਜਲੰਧਰ ਦਾ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਸਾਰੀ ਟੀਮ, ਮਸੀਹ ਭਾਈਚਾਰਾ ਅੱਜ ਮੈਡਮ ਸੀਪੀ ਸਾਹਿਬ ਨੂੰ ਮਿਲਿਆ ਵਾ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ। 295 ਏ ਦਾ ਪਰਚਾ ਦਰਜ ਕਰਕੇ, ਬੀਐਨਐਸ ਦੀ ਜਿਹੜੀਆਂ ਵੱਖ-ਵੱਖ ਧਾਰਾਵਾਂ ਉਹਦੇ ਤਹਿਤ ਪਰਚਾ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਏਗਾ। ਔਰ ਬੰਦੇ ਅਸੀਂ ਆਇਡੈਂਟੀਫਾਈ ਵੀ ਕਰ ਲਏ ਨੇ, ਕਿਉਂਕਿ ਜਿਹੜੇ ਆਟੋ ਦੇ ਮਗਰ ਗੱਲ ਕਰ ਰਹੇ ਨੇ ਉਹ ਆਟੋ ਬਠਿੰਡੇ ਦਾ ਨੰਬਰ ਆ ਔਰ ਬਹੁਤ ਜਲਦੀ ਮੈਂ ਦੱਸ ਦੇਣਾ ਚਾਹੁੰਦਾ ਵੀ ਉਹ ਗ੍ਰਿਫਤਾਰ ਵੀ ਹੋ ਜਾਣਗੇ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਪੂਰੇ ਮਸੀਹ ਭਾਈਚਾਰੇ ਵੱਲੋਂ ਵਾਰਨਿੰਗ ਦੇਣਾ ਵਾ ਮਸੀਹ ਵਿਰੋਧੀਆਂ ਨੂੰ, ਜਿਹੜੇ ਸੋਚਦੇ ਨੇ ਵੀ ਪਰਮੇਸ਼ਵਰ ਦੇ ਦਾਸਾਂ ਨੂੰ ਦਬਾ ਲੈਣਗੇ, ਮਸੀਹ ਲੋਕਾਂ ਨੂੰ ਦਬਾ ਲੈਣਗੇ, ਇਹ ਕਦੀ ਵੀ ਜ਼ਿੰਦਗੀ 'ਚ ਅਸੀਂ ਹੋਣ ਨਹੀਂ ਦੇਵਾਂਗੇ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਆਪਣੀ ਹਿੱਕ ਤਾਣ ਕੇ ਖੜੀ ਆ ਔਰ ਪੂਰੇ ਮਸੀਹ ਵਿਰੋਧੀਆਂ ਦੇ ਦੰਦ ਖੱਟੇ ਅਸੀਂ ਕਰਾਂਗੇ। ਅਗਰ ਕੋਈ ਮਸੀਹ ਭਾਈਚਾਰੇ ਦਾ ਮਜ਼ਾਕ ਉਡਾਏਗਾ, ਅਗਰ ਕੋਈ ਘਰ ਦੇ ਵਿੱਚ ਬੈਠ ਕੇ, ਆਪਣੀ ਘਰ ਦੇ ਵਿੱਚ ਬੈਠ ਕੇ ਵੀਡੀਓ ਬਣਾਏਗਾ ਮਸੀਹ ਭਾਈਚਾਰੇ ਦੇ ਖਿਲਾਫ, ਜਾਂ ਸਾਡੇ ਵਰਸ਼ਿਪ ਜਿਹੜੇ Song ਆ ਜਾਂ ਸਾਡੇ ਭਜਨ ਆ, ਉਹਨਾਂ ਦੇ ਵਿੱਚ ਪ੍ਰਭੂ ਯਿਸ਼ੂ ਮਸੀਹ ਦਾ ਨਾਮ ਆਂਦਾ ਵਾ, ਹਾਲੇਲੂਇਆ ਸ਼ਬਦ ਦਾ ਨਾਮ ਆਂਦਾ, ਨੂੰ ਲੈ ਕੇ ਕੋਈ ਵੀ ਮਜ਼ਾਕ ਉਡਾਏਗਾ ਔਰ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਵਾ ਦਿੱਤੀ ਜਾਏਗੀ ਔਰ ਹੁਣ ਉਹਨਾਂ ਨੂੰ ਮਾਫ ਨਹੀਂ ਕੀਤਾ ਜਾਏਗਾ, ਕਿਉਂਕਿ ਬਹੁਤ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਵੀ ਲੋਕ ਜਿਹੜੇ ਮਜ਼ਾਕ ਉਡਾ ਰਹੇ ਸੀ, ਸਮਝਦੇ ਵੀ ਚਲੋ ਬੱਚੇ ਸਕੂਲ ਜਾਣ ਵਾਲੇ ਨੇ, ਕਾਲਜ ਜਾਣ ਵਾਲੇ ਨੇ, ਇਹਨਾਂ ਨੂੰ ਪਤਾ ਨਹੀਂ ਹੈ, ਚਲੋ ਇਹਨਾਂ ਨੂੰ ਪ੍ਰਭੂ ਯਿਸ਼ੂ ਮਸੀਹ ਨੇ ਕਿਹਾ ਸਾਨੂੰ ਕਿ ਮਾਫ ਕਰੋ, ਅਸੀਂ ਮਾਫ ਕਰੀਏ। ਮਗਰ ਹੁਣ ਜਿਹੜਾ ਪਾਣੀ ਜਿਹੜਾ ਵਾ ਸਿਰ ਤੋਂ ਟੱਪ ਗਿਆ ਵਾ। ਮਸੀਹ ਭਾਈਚਾਰੇ ਨੂੰ ਲੈ ਕੇ ਅਗਰ ਵੀ ਕੋਈ ਟੀਕਾ ਟਿੱਪਣੀ ਕਰੇਗਾ ਔਰ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਔਰ ਮੇਰੀ ਇਹ ਚੇਤਾਵਨੀ ਹੈ ਮਸੀਹ ਵਿਰੋਧੀਆਂ ਨੂੰ ਵੀ ਤੁਸੀਂ ਸਾਵਧਾਨ ਹੋ ਜਾਓ। ਹੁਣ ਅਗਰ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੀ ਖੈਰ ਹੋਵੇ ਤੇ ਮਸੀਹ ਭਾਈਚਾਰੇ ਦੇ ਉੱਪਰ ਟੀਕਾ ਟਿੱਪਣੀ ਕਰਨੀ ਬੰਦ ਕਰ ਦਿਓ, ਨਹੀਂ ਤੇ ਤੁਹਾਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜ਼ਰੂਰ ਸੁੱਟਿਆ ਜਾਊਗਾ ਔਰ ਕਾਨੂੰਨ ਦੇ ਤਹਿਤ ਤੁਹਾਡੇ ਤੇ ਕਾਰਵਾਈ ਕਰਵਾਈ ਜਾਏਗੀ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।